ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਡਾਲੇਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਇੰਗਲੈਂਡ ਦੇ ਪੀਆਰ ਨੌਜਵਾਨ ਨੇ ਪੰਜਾਬ ਦੇ ਨਾਲ ਜੁੜੇ ਰਹਿਣ ਦੇ ਲਈ ਇੱਕ ਅਨੋਖੀ ਪਹਿਲਕਦਮੀ ਜਿਹੜੀ ਸ਼ੁਰੂ ਕੀਤੀ ਹੈ। ਅਨੋਖੀ ਪਹਿਲਕਦਮੀ ਇਹ ਕਿ ਵਿਰਸਾ ਫਾਰਮ, ਜਿਸ ਨੂੰ ਬੱਕਰੀ ਫਾਰਮ ਵੀ ਕਿਹਾ ਜਾਂਦਾ ਹੈ, ਆਪਣੇ ਪੰਜਾਬ ਦੇ ਨਾਲ ਜੁੜੇ ਰਹਿਣ ਦੇ ਲਈ ਉਸ ਨੂੰ ਖੋਲ੍ਹਿਆ ਗਿਆ। ਮੈਂ ਤਸਵੀਰਾਂ ਵਿਖਾਵਾਂਗਾ ਕਿ ਇਹ ਉਹ ਬੱਕਰੀ ਫਾਰਮ ਹੈ, ਹਰ ਇੱਕ ਨਸਲ ਦੀ ਜਿਹੜੀ ਬੱਕਰੀ ਹੈ ਇਸ ਜਗ੍ਹਾ ਤੇ ਮੌਜੂਦ ਹੈ ਅਤੇ ਪੰਜਾਬ ਦੇ ਨਾਲ ਜੁੜੇ ਰਹਿਣ ਦੇ ਲਈ ਇਸ ਨੌਜਵਾਨ ਨੇ ਬੱਕਰੀ ਫਾਰਮ ਖੋਲ੍ਹਿਆ ਹੋਇਆ ਵਾ। ਦੱਸਣ ਵਾਲੀ ਗੱਲ ਇਹ ਕਿ ਨੌਜਵਾਨ ਦਾ ਜਿਹੜਾ ਪੂਰਾ ਪਰਿਵਾਰ ਹੈ ਉਹ ਇੰਗਲੈਂਡ ਦੇ ਵਿੱਚ ਪੀਆਰ ਹੈ, ਲੇਕਿਨ ਫਿਰ ਵੀ ਉਸ ਨੌਜਵਾਨ ਨੇ ਪੰਜਾਬ ਦੇ ਨਾਲ, ਆਪਣੀ ਮਿੱਟੀ ਦੇ ਨਾਲ ਜੁੜੇ ਰਹਿਣ ਦੇ ਲਈ ਇਸ ਬੱਕਰੀ ਫਾਰਮ ਨੂੰ ਜਿਹੜਾ ਖੋਲ੍ਹਿਆ ਹੈ। ਉਹਨਾਂ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਪਿਤਾ ਜੀ ਨਾਲ। ਅੰਕਲ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਮਨੋਂ ਧੰਨਵਾਦ ਆ ਵੀ ਇਹ ਸਾਡੇ ਆਪਣਾ ਆਣ ਕੇ ਫਾਰਮ ਦੀ ਇੱਜ਼ਤ ਮਾਣ ਸਾਡਾ ਬਣਾ ਰਹੇ ਆ ਵੀ ਆ ਇਹਨਾਂ ਨੇ ਕਾਰੋਬਾਰ ਖੋਲ੍ਹਿਆ।
ਅੰਕਲ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੁਹਾਡੇ ਪਰਿਵਾਰ ਦੀ ਤਾਂ ਪੂਰਾ ਪਰਿਵਾਰ ਇੰਗਲੈਂਡ ਦੇ ਵਿੱਚ ਪੀਆਰ ਹੈ, ਤੁਸੀਂ ਪੰਜਾਬ ਦੇ ਵਿੱਚ ਬੱਕਰੀ ਫਾਰਮ ਖੋਲ੍ਹਿਆ ਹੋਇਆ ਵਾ, ਕੀ ਇਹ ਪੰਜਾਬੀਆਂ ਦੇ ਲਈ ਕਿਹੋ ਜਿਹਾ ਸੁਨੇਹਾ ਵਾ?
ਹਾਂਜੀ ਹਾਂਜੀ। ਇਹ ਸੁਨੇਹਾ ਤੇ ਬੜੀ ਖੁਸ਼ੀ ਦਾ ਜੀ ਕਾਰੋਬਾਰ ਕਰਨ ਵਾਸਤੇ। ਉਹ ਬੱਚੇ ਆਉਂਦੇ ਸੀਗੇ ਤੇ ਆਣ ਕੇ ਬਹਿੰਦੇ ਖਲੋਂਦੇ ਸੀ ਘਰ ਤੇ ਮੁੜ ਕੇ ਉਹਨਾਂ ਨੂੰ ਟਾਈਮ ਨਹੀਂ ਤੇ ਉਹ ਆਂਦੇ ਵੀ ਆਪਾਂ ਇੱਥੇ ਡਾਢੀ ਰੁਜ਼ਗਾਰ ਵਾਸਤੇ ਕੰਮ ਕਰਨਾ, ਨਾਲੇ ਬਹਿਣ ਖਲੋਣ ਵਾਲਾ। ਉਹਦੇ 'ਚ ਉਹਨਾਂ ਨੇ ਫਾਰਮ ਦੀ ਮਨ 'ਚ ਆਈ। ਉਹਨਾਂ ਦੇ ਕੋਈ ਸੱਜਣ ਸੀ ਇੱਧਰ ਰਹਿੰਦੇ ਬੰਬੇ ਵੱਲ ਇੰਗਲੈਂਡ 'ਚ, ਉਹਨਾਂ ਨੇ ਵੀ ਫਾਰਮ ਖੋਲ੍ਹੇ ਨੇ। ਉਹਨਾਂ ਆਖਿਆ ਵੀ ਟਿੰਮੀਪਾਲ ਸਿੰਘ, ਆਪਾਂ ਫਾਰਮ ਤੁਸੀਂ ਖੋਲ੍ਹ ਲਓ, ਨਾਲੇ ਤੁਹਾਡਾ ਕਾਰੋਬਾਰ ਚੱਲਦਾ ਰਹੂਗਾ ਤੇ ਨਾਲੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਕੰਮ ਤੋਂ ਬਾਅਦ ਜਾ ਕੇ ਬਹਿ ਸਕਦੇ ਹੋ ਜਦੋਂ ਤੁਸੀਂ ਇੰਡੀਆ ਆਇਆ ਕਰੋਗੇ। ਉਹ ਅੱਗੇ ਆਏ ਤੇ ਵੀ ਵੇਖ ਲਓ ਸਾਲ 'ਚ ਦੋ ਵਾਰੀ ਆ ਗਏ ਨੇ, ਨਹੀਂ ਤੇ ਅੱਗੇ ਕਈ ਦੋ ਦੋ ਸਾਲ, ਡੂਢ ਡੂਢ ਸਾਲ ਨਹੀਂ ਆਉਂਦੇ, ਤੇ ਹੁਣ ਉਹਨਾਂ ਦਾ ਰੁਝਾਨ ਹੈ ਵੀ ਅਸੀਂ ਆਉਂਦੇ ਜਾਂਦੇ ਰਹਾਂਗੇ।
ਜਿਸ ਤਰ੍ਹਾਂ ਸਾਡੀ ਨੌਜਵਾਨ ਪੀੜ੍ਹੀ ਹੈ ਲਗਾਤਾਰ ਕਹਿ ਰਹੀ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਹੈਗਾ, ਵਿਦੇਸ਼ਾਂ ਦੇ ਵੱਲ ਰੁੱਖ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ ਉਹਨਾਂ ਨੂੰ?
ਉਹਨਾਂ ਨੂੰ ਅਸੀਂ ਹਰੇਕ ਬੰਦੇ ਨੂੰ ਆਉਂਦੇ ਜੀ, ਹਰੇਕ ਨੂੰ ਵੀ ਰੁਜ਼ਗਾਰ ਹੈਗੇ ਨੇ, ਰੁਜ਼ਗਾਰ ਖੋਲ੍ਹੋ। ਜੇ ਰੁਜ਼ਗਾਰ ਖੋਲ੍ਹੋਗੇ, ਉਹਨੂੰ ਕਰਦਿਆਂ ਕਰਦਿਆਂ ਕੋਈ ਸਮਾਂ ਆਊਗਾ ਤੁਸੀਂ ਵੱਡੇ ਹੋ ਜਾਓਗੇ ਕਾਰੋਬਾਰਾਂ 'ਚ। ਕਾਰੋਬਾਰ ਛੋਟਾ ਨਹੀਂ ਕੋਈ ਵੀ ਹੁੰਦਾ। ਇਹ ਕਾਰੋਬਾਰ ਅੱਗੇ ਸਿਰਫ ਸੀਗਾ ਵੀ ਮਤਲਬ ਬਾਹਰ ਲੋਕੀ ਚਾਂ ਚਰਾਂਦ ਵਾਲੇ ਕੰਮ 'ਚ ਕਰਦੇ ਸੀ, ਉਹ ਪੈਲੀਆਂ ਘੱਟ ਗਈਆਂ। ਹੁਣ ਇਹਨਾਂ ਨੂੰ ਆਪਾਂ ਨੂੰ ਜਿਸ ਤਰ੍ਹਾਂ ਆਪਾਂ ਡੇਅਰੀ ਫਾਰਮ ਖੋਲ੍ਹਦੇ ਉਹ ਸਿਸਟਮ 'ਚ ਚੱਲ ਗਿਆ। ਇਹਨਾਂ ਦੇ ਆਪਾਂ ਫਾਰਮ ਬਣਾਈਏ ਅਤੇ ਇਹਨਾਂ ਦਾ ਆਪਾਂ ਕਾਰੋਬਾਰ ਕਰੀਏ।
ਤੁਸੀਂ ਕਿੰਨਾ ਚਿਰ ਇੰਗਲੈਂਡ ਦੇ ਵਿੱਚ ਰਹਿ ਕੇ ਆਏ?
ਮੈਂ ਤਾਂ ਰਿਹਾ ਜੀ ਇੱਕ ਸਾਲ, ਅਸੀਂ ਆਪਣੇ ਬੱਚਿਆਂ ਨੂੰ ਮਿਲਣ ਗਏ।
ਕਿਸ ਤਰ੍ਹਾਂ ਦਾ ਮਾਹੌਲ ਲੱਗਾ, ਪੰਜਾਬ ਦਾ ਮਾਹੌਲ ਸਹੀ ਹੈ ਜਾਂ ਇੰਗਲੈਂਡ ਦਾ ਮਾਹੌਲ?
ਨਹੀਂ, ਉਹ ਵੀ ਬੜਾ ਵਧੀਆ ਜੀ, ਉੱਥੇ ਵੀ ਕੋਈ ਘਾਟ ਨਹੀਂ ਗੀ। ਉਹ ਤੇ ਬਹੁਤ ਵੱਡੇ ਦੇਸ਼ ਨੇ ਅਤੇ ਉਹਨਾਂ ਦੇ ਰੁਜ਼ਗਾਰ ਵੱਡੇ ਨੇ, ਉਹਨਾਂ ਦੇ ਰੁਪਈਏ ਵੱਡੇ ਨੇ ਸਾਡੇ ਨੂੰ। ਸਾਡਾ ਇੱਕ ਰੁਪਈਆ, ਉਹਨਾਂ ਦਾ ਇੱਕ ਸੌ ਸੱਤ ਰੁਪਈਏ। ਉਹ ਸਾਡਾ ਇੱਕ ਸੌ ਸੱਤ ਤੇ ਉਹਨਾਂ ਦਾ ਇੱਕ ਰੁਪਈਆ, ਉਹਨਾਂ ਦਾ ਵ- ਬਹੁਤ ਵੱਡਾ ਰੁਪਈਆ, ਉਹ ਸਾਨੂੰ ਐਸੇ ਇਸ ਵੇਲੇ ਸਹੂਲਤ ਦੇ ਰਿਹਾ ਵੀ ਮਤਲਬ ਪੈਸੇ ਉੱਧਰੋਂ ਸਾਨੂੰ ਭੇਜਣ ਤੇ ਅਸੀਂ ਕੋਈ ਸੌ, ਦੋ ਸੌ, ਹਜ਼ਾਰ, ਦੋ ਹਜ਼ਾਰ ਦੀ ਪਰਵਾਹ ਨਹੀਂ ਕਰਦੇ ਖਰਚਣ ਲੱਗਿਆਂ। ਕਿਉਂ? ਇਸ ਕਰਕੇ ਵੀ ਇਹਨਾਂ ਫਾਰਮ ਨੂੰ ਅਸੀਂ ਸ਼ੌਂਕ ਦਾ ਹੀ ਆ। ਵੇਖ ਲਓ ਸਾਰਾ ਸਿਸਟਮ ਜੋ ਵੀ ਬਣਿਆ, ਰੰਗ ਰੋਗਨ, ਬੂਹੇ ਬਾਰੀਆਂ ਜੋ ਉਹਨੇ ਖੁਸ਼ੀ ਨਾਲ ਲਾਏ ਆ, ਕੈਮਰੇ ਲਾਏ ਨੇ, ਪੱਖੇ ਲਾਏ ਨੇ, ਸਾਡੇ ਦਸ ਪੱਖੇ, ਗਿਆਰਾਂ ਕੈਮਰੇ, ਇਹ ਸਾਰਾ ਉਹਨੇ ਸ਼ੌਂਕ ਕੀਤਾ ਆ। ਆਹ ਹੁਣ ਰੰਗ ਰੂੰਗ ਕਰਾ ਕੇ ਗਏ ਨੇ, ਕੱਲ੍ਹ ਹੀ ਗਏ ਨੇ ਉਹ।
ਤਕਰੀਬਨ ਗਿਆਰਾਂ ਮਹੀਨੇ ਹੋ ਚੁੱਕੇ ਇਸ ਪੋਲਟਰੀ ਫਾਰਮ ਨੂੰ ਖੋਲ੍ਹੇ ਹੋਏ ਨੂੰ, ਬੱਕਰੀ ਫਾਰਮ ਨੂੰ, ਤੇ ਕਿੰਨੀ ਕੁ ਜਿਹੜਾ ਹੁਣ ਤੱਕ ਇਹ 'ਤੇ ਖਰਚਾ ਤੇ ਕੋਈ ਆਮਦਨ ਕਿੰਨੀ ਕੁ ਹੋ ਚੁੱਕੀ ਹੈ?
ਹਾਂਜੀ ਹਾਂਜੀ ਹਾਂਜੀ। ਆਮਦਨ ਹੈਗੀ ਆ ਜੀ, ਸਾਨੂੰ ਬੱਚੇ ਮਿਲੇ ਸੀਗੇ, ਬੱਚੇ ਉਹਦੇ ਚੋਂ ਸਾਡੇ ਉਹ ਪੰਜ ਕੁ ਲੱਖ ਦੇ ਬੱਚੇ ਵਿਕੇ ਨੇ ਤੇ ਬੜੀ ਸਾਨੂੰ ਖੁਸ਼ੀ ਹੋਈ ਆ ਵੀ ਉਹਨਾਂ ਸਾਡਾ ਸਾਰਾ ਖਰਚਾ ਪੂਰਾ ਕਰ ਦਿੱਤਾ। ਕਿ ਉਹ ਨਵਾਂ ਕੰਮ ਸੀ ਤੇ ਅਗਾਂਹ ਆਉਣ ਵਾਲੇ ਸਮੇਂ 'ਚ ਹੁਣ ਬੱਚਤਾਂ ਆਉਣਗੀਆਂ। ਸਾਡੇ ਕੋਲ ਸ਼ੀਪ ਵੀ ਹੈਗੀ ਆ ਤੇ ਬੀਟਲ ਵੀ ਹੈਗੀ, ਤੇ ਇੱਕ ਦੋ ਅਸੀਂ ਹੋਰ ਨਸਲਾਂ ਖੋਲਾਂਗੇ ਜਿਹਦੇ ਨਾਲ ਸਾਡਾ ਕਾਰੋਬਾਰ ਵੱਡਾ ਹੋ ਜੇ ਤੇ ਲੋਕੀ ਖੁਸ਼ੀ ਨਾਲ ਸਾਡੇ ਕੋਲ ਆਉਣ ਤੇ ਨਾਲ ਦੇਖ ਕੇ ਜਾਣ। ਆਉਂਦੇ ਆ, ਫਰੀਦਕੋਟ ਤੋਂ ਆਏ ਸਾਡੇ ਕੋਲ ਬੰਦੇ, ਉਹ ਚਾਰੇ ਜੀ ਡਾਕਟਰ ਸੀਗੇ, ਉਹਨਾਂ ਦਾ ਫਾਰਮ ਵੀ ਉੱਥੇ ਹੈਗਾ ਫਰੀਦਕੋਟ। ਇਹ ਦੋ ਡਾਕਟਰ ਤੇ ਦੋ ਉਹਨਾਂ ਦੀਆਂ ਘਰ ਵਾਲੀਆਂ ਲੇਡੀਜ਼, ਉਹ ਵੀ ਡਾਕਟਰ। ਉਹ ਪਹਿਲਾਂ ਸਾਡੇ ਕੋਲ ਫਾਰਮ 'ਚ ਬੈਠੇ ਰਹੇ, ਫਿਰ ਸਾਡੇ ਘਰ ਗਏ ਨੇ, ਉਹਨਾਂ ਖੁਸ਼ੀ ਮਨਾਈ ਬੜੀ ਵੀ ਬਹੁਤ ਵਧੀਆ। ਅਗਲੇ ਦਿਨ ਆਣ ਕੇ ਸਾਡੇ ਕੋਲ ਪੰਜ ਲੱਖ ਦਾ ਮਾਲ ਲੈ ਗਏ। ਹਾਂਜੀ ਹਾਂਜੀ, ਬੜੀ।
ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਲਗਾਤਾਰ ਨਸ਼ਿਆਂ ਦੇ ਵਿੱਚ ਰੁੱਕ ਕਰ ਰਹੀ ਹੈ ਕਿ ਰੁਜ਼ਗਾਰ ਨਹੀਂ ਹੈਗਾ, ਬਾਹਰ ਭੱਜ ਰਹੀ ਹੈ। ਕੁਝ ਨੌਜਵਾਨ ਪੀੜ੍ਹੀ ਤਾਂ ਨਸ਼ਿਆਂ ਦੇ ਵਿੱਚ ਰੁੜਦੀ ਜਾ ਰਹੀ ਹੈ। ਕੀ ਮੈਸੇਜ ਕੀ ਹੈ ਉਸ ਨੌਜਵਾਨ ਪੀੜ੍ਹੀ ਨੂੰ ਤੁਹਾਡਾ?
ਨਹੀਂ, ਅਸੀਂ ਬੱਚਿਆਂ ਨੂੰ ਕਹਿੰਦੇ ਆ ਵੀ ਉਹ ਨਸ਼ੇ ਦੇ ਵਿੱਚ ਕਿਉਂ ਪੈਂਦੇ ਆ, ਬੜਾ ਮਾਂ ਪਿਓ ਨੂੰ ਧੱਕਾ ਲੱਗਦਾ, ਮਾਂ ਪਿਓ ਦੀਆਂ ਜਾਇਦਾਦਾਂ ਸਾਰੀਆਂ ਖਰਾਬ ਹੋ ਗਈਆਂ, ਉਹਨਾਂ ਨੂੰ ਪਰੇਸ਼ਾਨੀਆਂ ਰਾਤ ਦਿਨ, ਉਹਨਾਂ ਕੋਲ ਨੀਂਦ ਖਰਾਬ ਹੋ ਗਈ ਉਹਨਾਂ ਦੀ, ਤੇ ਬਾਕੀ ਉਹ ਕੰਮ ਬਹੁਤ ਗਲਤ ਹੈ, ਉਹ ਨਹੀਂ ਚਾਹੀਦਾ। ਰੁਜ਼ਗਾਰ ਕਰਨ ਬੱਚੇ, ਸਾਰਾ ਕੁਛ ਹੈਗਾ, ਮੋਟਰਸਾਈਕਲ ਵੀ ਹੈਗੇ ਤੇ ਮੋਬਾਈਲ ਵੀ ਹੈਗੇ ਆ, ਤੁਰੇ ਫਿਰਦੇ ਆ ਜਿੱਥੇ ਮਰਜ਼ੀ ਘੁੰਮਣ ਫਿਰਨ, ਕੋਈ ਫਿਕਰ ਫਾਕਾ ਨਹੀਂ, ਕੋਈ ਅਟਕ ਨਹੀਂ, ਕੋਈ ਚਟਕ ਨਹੀਂ। ਉੱਧਰ ਜਾ ਕੇ ਮਿਹਨਤ ਤੇ ਕਰਨੀ ਪੈਣੀ ਬਾਹਰਲੇ ਦੇਸ਼, ਉੱਥੇ ਆਪਣੀ ਕੋਈ ਜੱਦੀ ਜਾਇਦਾਦ ਤੇ ਕਿਸੇ ਦੀ ਹੈ ਨਹੀਂ ਗੀ, ਆਪਣੀ ਜਾ ਕੇ ਨਵੇਂ ਸਿਰੋਂ ਬਣਾਉਣੀ ਆ। ਤੁਸੀਂ ਇਹ ਨਾ ਸਮਝੋ ਵੀ ਅਸੀਂ ਜਲ ਕੇ ਉੱਥੇ ਸਾਨੂੰ ਕੋਠੀ ਕਾਰ ਸਾਨੂੰ ਜਾਂਦਿਆਂ ਮਿਲ ਜਾਣੀ, ਜੋ ਕੁਛ ਲਵਾਂਗੇ ਅਸੀਂ ਉਹ ਸਾਨੂੰ ਗੌਰਮੈਂਟ ਰਾਹੀਂ ਮਿਲਣਾ, ਤੇ ਅਸੀਂ ਇਹ ਨਹੀਂ ਵੀ ਅਸੀਂ ਲੈ ਕੇ ਉੱਥੋਂ ਭੱਜ ਸਕਦੇ, ਉੱਥੇ ਰਹਿਣੀਆਂ ਚੀਜ਼ਾਂ ਤੇ ਬਾਕੀ ਕਾਮਯਾਬੀ ਤੁਸੀਂ ਆਪਣੇ ਤਰੀਕੇ ਨਾਲ ਕਰਨੀ ਹੈ।
ਜਿਸ ਤਰ੍ਹਾਂ ਕੁਝ ਅੱਜ ਦੀ ਜਿਹੜੀ, ਜੇਕਰ ਅੱਜ ਅੱਜ ਦੀ ਪੀੜ੍ਹੀ ਦੀ ਗੱਲ ਕੀਤੀ ਜਾਵੇ, ਅੱਜ ਦੀ ਪੀੜ੍ਹੀ ਦਾ ਇਹਨਾਂ ਦੇ ਕੰਮਾਂ, ਇਹੋ ਜਿਹੇ ਕੰਮਾਂ ਦੇ ਵਿੱਚ ਖੁਸ਼ ਨਹੀਂ ਹੈ ਕਿ ਸਾਨੂੰ, ਕਿਉਂਕਿ ਅੱਜ ਦੀ ਪੀੜ੍ਹੀ ਨੌਜਵਾਨ ਹੈ ਉਹ ਫੈਸ਼ਨ ਨੇ ਮਾਰ ਚੁੱਕੀ ਹੈ।
ਉਹ ਨਹੀਂ, ਉਹ ਮੈਂ ਮੰਨਦਾ ਤੁਹਾਡੀ ਗੱਲ ਬਹੁਤ ਠੀਕ ਹੈ, ਤੁਸੀਂ ਚੰਗਾ ਸਵਾਲ ਪੁੱਛਿਆ, ਪਰ ਉੱਧਰ ਵੀ ਜਾ ਕੇ ਤੁਸੀਂ ਮਿਹਨਤ ਕਰਨੀ ਹੈ, ਲੋਕਾਂ ਦੇ ਕੰਮ ਕਰਨਾ ਪੈਣਾ, ਫੈਕਟਰੀਆਂ 'ਚ ਕਰ ਲਓ, ਚਾਹੇ ਲੋਕਾਂ ਦੇ ਘਰਾਂ 'ਚ ਕਰ ਲਓ, ਚਾਹੇ ਚਾਹੇ ਜਾ ਕੇ ਖੇਤਾਂ 'ਚ ਕਰ ਲਓ, ਚਾਹੇ ਆਪਣਾ ਜੋ ਵੀ ਕਰ ਲਓ, ਕੰਮ ਕਰਨਾ ਪੈਣਾ।
ਤੁਸੀਂ ਇਸ ਕੰਮ ਦੇ ਨਾਲ ਜੁੜੇ ਹੋ।
ਪਰ ਇੱਥੇ ਤੁਸੀਂ ਮਾਂ ਪਿਓ ਦੇ ਕਈ ਵਾਰੀ ਆਖੇ ਨਹੀਂ ਬੱਚੇ ਲੱਗਦੇ, ਉੱਥੇ ਜਾ ਕੇ ਕੰਮ ਕਰਨਾ ਪੈਂਦੇ, ਕਿਉਂਕਿ ਪਤਾ ਹੁਣ ਅਸੀਂ ਕਿੱਧਰ ਭੱਜਾਂਗੇ।
ਘਰੋਂ ਪੰਜੀ ਲੱਖ, ਵੀਹ ਲੱਖ, ਤੀਹ ਲੱਖ ਮਾਂ ਪਿਓ ਪਤਾ ਨਹੀਂ ਕਿਸ ਤਰ੍ਹਾਂ ਔਖਾ ਸੌਖਾ ਹੋ ਕੇ ਭੇਜੀ ਜਾਂਦਾ, ਤੇ ਉਹ ਫਿਰ ਔਖੇ ਵੀ ਹੋ ਕੇ ਆਂਦੇ ਵੀ ਸਾਡੇ ਬੱਚੇ ਸੈੱਟ ਹੋ ਜਾਣ।
ਬਿਲਕੁਲ ਜੀ, ਇੱਥੇ ਇੱਕ ਪੀਆਰ ਪਰਿਵਾਰ ਦੇ ਵੱਲੋਂ ਇੱਕ ਪਰਿਵਾਰ ਨੂੰ ਰੁਜ਼ਗਾਰ ਵੀ ਦਿੱਤਾ ਗਿਆ ਵਾ ਬੱਕਰੀ ਫਾਰਮ ਦੇ ਵਿੱਚ। ਗੱਲ ਕਰਾਂਗੇ ਉਸ ਵੀਰ ਦੇ ਨਾਲ। ਵੀਰ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਸੁਖਵਿੰਦਰ ਸਿੰਘ ਵੀਰੇ।
ਪੀਆਰ ਪਰਿਵਾਰ ਦੇ ਵੱਲੋਂ ਤੁਹਾਨੂੰ ਇਸ ਬੱਕਰੀ ਫਾਰਮ ਨੂੰ ਰੁਜ਼ਗਾਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਪਰਿਵਾਰ ਬਾਰੇ?
ਸਰ, ਇਹ ਪਰਿਵਾਰ ਵਾਸਤੇ ਮੈਂ ਬਹੁਤ ਕੁਝ ਕਹਿਣਾ ਚਾਹੁੰਦਾ ਜੀ। ਸਰ, ਇਹ ਪਰਿਵਾਰ ਨੇ ਆਪਣਾ ਕੰਮ ਖੋਲ੍ਹਿਆ ਤੇ ਮੈਨੂੰ ਰੁਜ਼ਗਾਰ ਮਿਲਿਆ ਵੀਰੇ। ਮੇਰੇ ਰੁਜ਼ਗਾਰ ਨਾਲ ਮੈਂ ਆਪਣੇ ਘਰ ਦੇ ਵਿੱਚ ਪੂਰਾ ਖੁਸ਼ ਹਾਂ, ਕਿਉਂਕਿ ਕਿਸੇ ਚੀਜ਼ ਦੀ ਮੈਨੂੰ ਕਮੀ ਨਹੀਂ ਮਹਿਸੂਸ ਹੋਈ। ਕਿਉਂ ਹਰ ਚੀਜ਼ ਜਦੋਂ ਮੈਨੂੰ ਲੋੜ ਪੈਂਦੀ ਉਸੇ ਵੇਲੇ ਹਰ ਚੀਜ਼ ਮੇਰੇ ਅੱਗੇ ਹੁੰਦੀ ਹੈ ਜੀ। ਕਿਸੇ ਚੀਜ਼ ਦੀ ਕਮੀ ਨਹੀਂ ਹੈ ਕਿ ਵੀ ਜੇ ਮੈਂ ਕਿਸੇ ਕੋਲੋਂ ਕਿਸੇ ਵੇਲੇ ਘਰ 'ਚ ਕਿਸੇ ਵੇਲੇ ਕੋਈ ਕਮੀ ਹੋ ਜਾਂਦੀ ਆ, ਪਰ ਇੱਥੇ ਮੈਨੂੰ ਕੋਈ ਕਮੀ ਨਹੀਂ। ਮੈਨੂੰ ਰਾਤ ਦਿਨ ਇੱਥੇ ਰਹਿਣਾ, ਕੋਈ ਮੈਨੂੰ ਟੈਨਸ਼ਨ ਨਹੀਂ ਹੈਗੀ ਸਰ। ਕਿਉਂਕਿ ਮੇਰੇ ਮਾਲਕ ਬਾਹਰ ਵਾਲੇ ਆ, ਉਹਨਾਂ ਦੇ ਇੱਥੇ ਡੈਡੀ ਆ, ਉਹਨਾਂ ਦੇ ਡੈਡੀ ਮਤਲਬ ਮ- ਜਦੋਂ ਮੈਂ ਚੀਜ਼ ਮੰਗਾ ਉਸ ਵੇਲੇ ਮੇਰੇ ਹਾਜ਼ਰ ਹੁੰਦੀ ਆ ਜੀ। ਤੇ ਮੈਨੂੰ ਘਰ ਵਾਂਗੂ ਹੀ ਮੇਰਾ ਇੱਥੇ ਰਹਿਣ ਸਹਿਣ ਹੈਗਾ ਸਰ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਜਿਸ ਤਰ੍ਹਾਂ ਅੱਜ ਦੇ ਜਿਹੜੇ ਨੌਜਵਾਨ ਨੇ ਇਹ ਕੰਮ ਕਰਕੇ ਖੁਸ਼ ਨਹੀਂ ਆ, ਤੁਸੀਂ ਸਵੇਰ ਤੋਂ ਲੱਗਦੇ ਹੋ, ਸਫਾਈ ਕਰਦੇ ਹੋ, ਜਿਹੜੀ ਨੌਜਵਾਨ ਪੀੜ੍ਹੀ ਫੈਸ਼ਨ ਨਾਲ ਪੱਟੀ ਹੋਈ ਹੈ, ਉਹ ਇਹਨਾਂ ਚੀਜ਼ਾਂ 'ਚ ਤਾਂ ਆਉਂਦੀ ਨਹੀਂ ਆ।
ਜੀ ਸਰ, ਸਰ, ਇਹਨਾਂ ਚੀਜ਼ਾਂ 'ਚ ਆਉਂਦੀ ਨਹੀਂ ਹੈ, ਇਹ ਉਹਨਾਂ ਦੀ ਆਪੋ ਆਪਣੀ ਸੋਚਣੀ ਆ। ਜੇ ਅੱਜ ਆਉਂਦੀ ਨਹੀਂ ਆ ਤੇ ਇੱਕ ਅੱਜ ਮਾਂ ਪਿਓ ਦੀ ਜਾਇਦਾਦ ਤੇ ਤੇ ਉਹ ਸੁੱਖ ਲੈਣ ਦਾ ਹੈ। ਤੇ ਪਰ ਸਮੇਂ ਦੇ ਹਿਸਾਬ ਨਾਲ ਉਹਨਾਂ ਜੇ ਸਾਡੇ ਦਿਨ ਘਟਣੇ ਤੇ ਘਟਣੇ ਉਹਨਾਂ ਦੇ ਵੀ ਆ, ਤੇ ਕਿਉਂਕਿ ਉਸ ਟਾਈਮ ਸਮੇਂ ਨਾਲ ਉਹਨਾਂ ਪਛਤਾਉਣਾ। ਜੇ ਅੱਜ ਉਹਨਾਂ ਨੂੰ ਉਹਨਾਂ ਦੇ ਪੈਰਾਂ ਨੂੰ ਮਿੱਟੀ ਲੱਗਦੀ, ਚਾਹੇ ਉਹਦੇ ਕੱਪੜਿਆਂ ਨੂੰ ਮਿੱਟੀ ਲੱਗਦੀ ਨਾ, ਬਾਅਦ ਚ ਉਹਨਾਂ ਨੂੰ ਮਿੱਟੀ ਵੀ ਮਹਿਸੂਸ ਹੋਣੀ ਵੀ ਅਸੀਂ ਮਿੱਟੀ ਲਾਈਏ ਕਿੱਥੋਂ, ਕਿਉਂਕਿ ਮਿੱਟੀ ਉਹਨਾਂ ਲੱਗਣੀ ਨਹੀਂ ਤੇ ਉਹਨਾਂ ਭੁੱਖੇ ਹੀ ਮਰਨਾ, ਕਾਰੋਬਾਰ ਕਰਨਾ ਨਹੀਂ ਤੇ ਭੁੱਖੇ ਮਰਨਾ। ਤੇ ਬਾਕੀ ਵੀਰੇ, ਜੇ ਮਿਹਨਤ ਕਰਾਂਗੇ ਤੇ ਮਿਹਨਤ ਹੀ ਫਲ ਆ। ਇਹੋ ਜਿਹੀ ਕੋਈ ਗੱਲ ਨਹੀਂ ਕਿ ਮੈਨੂੰ ਸਾਲ ਹੋ ਚੱਲਿਆ ਇੱਥੇ ਕੰਮ ਕਰਦੇ ਨੂੰ, ਕੋਈ ਆਪਾਂ ਇਹ ਲੀੜੇ ਵੱਲ ਨਹੀਂ ਵੇਖਿਆ, ਕੋਈ ਰਿਸ਼ਤੇਦਾਰ ਵੱਲ ਨਹੀਂ ਵੇਖਿਆ, ਕੋਈ ਕੱਪੜੇ ਵੱਲ ਨਹੀਂ ਵੇਖਿਆ, ਕਿਉਂਕਿ ਮੈਨੂੰ ਆਪਣੇ ਨਾਲ ਸਿਸਟਮ, ਮੈਂ ਇੱਥੇ ਆਪਾਂ ਖੁਸ਼ ਰਹਿਣ ਦਾ, ਮੈਂ ਆਪਣਾ ਕਾਰੋਬਾਰ ਕਰਨਾ, ਮੈਨੂੰ ਕੋਈ ਚਿੰਤਾ ਨਹੀਂ।
ਬਿਲਕੁਲ ਜੀ, ਫਿਲਹਾਲ ਪੀਆਰ ਪਰਿਵਾਰ ਦਾ ਇਹੋ ਕਹਿਣਾ ਹੈ ਕਿ ਪੰਜਾਬ ਦੇ ਅੰਦਰ ਵੀ ਰੁਜ਼ਗਾਰ ਹੈ, ਲੇਕਿਨ ਨੌਜਵਾਨਾਂ ਦੀ ਜਿਹੜਾ ਸੋਚ ਨੂੰ ਹੈ ਉਹ ਬਦਲਣਾ ਪਵੇਗਾ। ਇੱਥੇ ਵੀਰ ਵੀ ਸੀ, ਉਹਦੇ ਨਾਲ ਗੱਲਬਾਤ ਕੀਤੀ ਹੈ ਕਿ ਸਾਨੂੰ ਪੀਆਰ ਪਰਿਵਾਰ ਦੇ ਵੱਲੋਂ ਬਹੁਤ ਵਧੀਆ ਜਿਹੜਾ ਇਸ ਜਗ੍ਹਾ ਤੇ ਰੁਜ਼ਗਾਰ ਹੈ ਦਿੱਤਾ ਹੋਇਆ। ਬਿਲਕੁਲ ਇਹ ਬਹੁਤ ਵਧੀਆ ਕੰਮ ਹੈ। ਅਸੀਂ ਵੀ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਰੁਜ਼ਗਾਰ ਹੈ ਜਿਹੜਾ ਉਹ ਚਲਾ ਸਕਦੇ ਹੋ। ਦਾ ਸਮਰ ਲਈ ਤਰਨਤਾਰਨ ਤੋਂ ਦਰਸ਼ਨ ਸਿੰਘ ਸੰਧੂ।